ਮੁਗਲਾਂ ਨਾਲ ਸਿੱਖਾਂ ਦੀ ਪਹਿਲੀ ਲੜਾਈ ਸੋਲਾਂ ਸੌ ਅਠਾਈ ਵਿੱਚ ਹੋਈ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖ ਫੌਜ ਦੀ ਨੀਂਹ ਰੱਖੀ। ਸ਼ਾਹਜਹਾਨ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਸਰਗਰਮੀਆਂ ਤੇ ਨਿਗਰਾਨੀ ਰੱਖਣ ਲਈ ਮੁਖਲਸ ਖਾਨ ਨੂੰ ਲਾਹੌਰ ਵਿੱਚ ਨਿਯੁਕਤ ਕੀਤਾ। ਜਦੋਂ ਮੁਖਲਸ ਖਾਨ ਦਾ ਬਾਜ ਸਿੱਖਾਂ ਨੇ ਕਾਬੂ ਕਰ ਲਿਆ ਤਾਂ ਮੁਖਲਸ ਖਾਨ ਨੇ ਬੜੇ ਹੰਕਾਰ ਨਾਲ ਆਪਣਾ ਬਾਜ ਵਾਪਸ ਮੰਗਿਆ, ਪਰ ਸਿੱਖਾਂ ਨੇ ਇਨਕਾਰ ਕਰ ਦਿੱਤਾ। ਮੁਖਲਸ ਖਾਨ ਤਾਂ ਬਹਾਨਾ ਚਾਹੁੰਦਾ ਸੀ, ਇਸ ਲਈ ਇਸ ਨੇ ਅੰਮ੍ਰਿਤਸਰ ਤੇ ਚੜ੍ਹਾਈ ਕਰ ਦਿੱਤੀ। ਇਹ ਸਿੱਖ ਫੌਜ ਦੀ ਮੁਗਲਾਂ ਨਾਲ ਪਹਿਲੀ ਲੜਾਈ ਸੀ। ਭਾਈ ਭਾਨਾ ਜੀ ਸਿੱਖ ਫੌਜ ਦੇ ਪਹਿਲੇ ਸੈਨਾਪਤੀ ਸਨ ਜੋ ਇਸ ਲੜਾਈ ਵਿੱਚ ਸ਼ਹੀਦ ਹੋ ਗਏ। ਦੂਜੇ ਭਾਈ ਸੰਘਾ ਜੀ ਸਨ, ਤੀਜੇ ਭਾਈ ਤੋਤਾ ਜੀ, ਚੌਥੇ ਭਾਈ ਤਲੋਕਾ ਜੀ, ਪੰਜਵੇਂ ਭਾਈ ਅਨੰਤਾ ਜੀ, ਛੇਵੇਂ ਭਾਈ ਨਿਹਾਲਾ ਜੀ। ਇਹ ਸਾਰੇ ਮੁਗਲ ਫੌਜ ਨਾਲ ਪਹਿਲੀ ਲੜਾਈ ਵਿੱਚ ਸ਼ਹੀਦ ਹੋ ਗਏ। ਪਹਿਲੀ ਵਾਰ ਸਿੱਖਾਂ ਨੇ ਮੁਗਲ ਹਕੂਮਤ ਦੇ ਵਿਰੁੱਧ ਤਲਵਾਰ ਚੁੱਕੀ ਸੀ। ਅੰਮ੍ਰਿਤਸਰ ਦੀ ਇਸ ਲੜਾਈ ਵਿੱਚ ਸਿੱਖਾਂ ਦੀ ਜਿੱਤ ਹੋਈ, ਜਿਸ ਵਿੱਚ ਮੁਖਲਸ ਖਾਨ ਗੁਰੂ ਮਹਾਰਾਜ ਦੇ ਹੱਥੋਂ ਮਾਰਿਆ ਗਿਆ।